12-13 ਪਿੰਡ ਸੀਗੇ ਜਿੱਥੇ ਬਹੁਤ ਜ਼ਿਆਦਾ ਗੜੇਮਾਰੀ ਹੋਈ ਔਰ 100% ਫਸਲਾਂ ਦਾ ਨੁਕਸਾਨ ਹੋ ਗਿਆ, ਬਿਲਕੁਲ ਬਰਬਾਦ ਹੋ ਗਈਆਂ ਸਬਜ਼ੀਆਂ, ਪੱਠੇ, ਚਾਰਾ ਜਿਹੜਾ ਸੀ ਡੰਗਰਾਂ ਦਾ, ਉਹ ਬਰਬਾਦ ਹੋ ਗਿਆ। ਅਸੀਂ ਸਾਰੀਆਂ ਫਸਲਾਂ ਦੀ ਜਿਹੜੀ ਗਰਦੌਰੀ ਕਰਾਈ ਹੈ, ਉਹਦੀ ਰਿਪੋਰਟ ਵਗੈਰਾ ਬਣਾ ਕੇ ਡੀਸੀ ਸਾਹਿਬ ਨੇ ਭੇਜਤੀ ਹੈ ਚੰਡੀਗੜ੍ਹ। ਹੁਣ ਉਹ ਸੀਐਮ ਸਾਹਿਬ ਕੋਲ ਜਾਊਗੀ, ਉਸ ਤੋਂ ਬਾਅਦ ਅਸੀਂ ਮੁਆਵਜ਼ਾ ਜਿਹੜਾ ਉਹ ਰਿਲੀਜ਼ ਕਰਾਂਗੇ। ਔਰ ਉਹਦੇ ਨਾਲ ਦੀ ਨਾਲ ਸਾਡੇ ਪਸ਼ੂ ਜਿਹੜੇ ਸੀ, ਉਹਨਾਂ ਦੀ ਖੁਰਾਕ ਜਿਹੜੀ ਆ, ਚਾਰਾ ਜਿਹੜਾ ਆ, ਉਹ ਵੀ ਬਰਬਾਦ ਹੋ ਗਿਆ ਟੋਟਲ। ਤੇ ਉਹਦੇ ਲਈ ਅਸੀਂ ਪ੍ਰਬੰਧ ਕੀਤਾ ਕਿ ਜਿੰਨਾ ਵੀ ਦੇ ਸਕਦੇ ਹਾਂ ਆਪਾਂ ਵੱਧ ਤੋਂ ਵੱਧ ਦਈਏ, ਵੱਧ ਤੋਂ ਵੱਧ ਮਤਲਬ ਜਿਹੜੀ ਮਦਦ ਕਰੀਏ। ਸੋ ਚਾਰਾ ਜਿਹੜਾ ਅਸੀਂ ਜਿਹੜਾ ਆਇਡੈਂਟੀਫਾਈ ਕੀਤਾ ਸੀਗਾ 3600 ਪਸ਼ੂ ਜਿਹੜਾ ਜਿਨ੍ਹਾਂ ਦਾ ਚਾਰਾ ਖਰਾਬ ਹੋਇਆ, ਤੇ ਅਸੀਂ 3600 ਦੇ 3600 ਪਸ਼ੂ ਨੂੰ ਜਿਹੜਾ ਉਹ ਚਾਰਾ ਦੇਵਾਂਗੇ। ਅੱਜ ਤੱਕ ਜਿਹੜਾ 2 ਦਿਨ ਦੇ ਵਿੱਚ ਅਸੀਂ 2500 ਨੂੰ ਭੇਜਤਾ। ਅੱਜ ਵੀ ਆ ਜਾ ਰਿਹਾ, ਦੇਖੋ ਕਿੰਨੇ ਕਿਸਾਨ ਖਲੋਤੇ ਆ, ਟਰਾਲੀਆਂ ਦੇ ਵਿੱਚ ਜਾ ਰਿਹਾ। ਔਰ ਅਗਲੇ 2-3 ਦਿਨ ਦੇ ਵਿੱਚ ਵਿੱਚ ਅਸੀਂ ਬਾਕੀ 1100 ਨੂੰ ਵੀ ਸਾਰਾ ਮਤਲਬ ਚਾਰਾ ਦੇ ਦਾਂਗੇ।
ਇਹ ਜੋ ਪਿਛਲੇ ਦਿਨੀਂ ਜੋ ਗੜੇਮਾਰੀ ਹੋਈ, ਉਹਦੇ ਕਰਕੇ ਇੱਥੇ ਆਪਣੀਆਂ ਜਿਹੜੀਆਂ ਫੋਡਰ ਕ੍ਰੌਪ ਸੀ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਫੂਡ ਗ੍ਰੇਨ ਦੀ ਕ੍ਰੌਪ ਸੀ, ਉਹ ਡੈਮੇਜ ਹੋਈਆਂ। ਉਹਦੇ ਸਬੰਧ ਵਿੱਚ ਮਾਨਯੋਗ ਮੰਤਰੀ ਸਾਹਿਬ Kuldeep ਸਿੰਘ ਧਾਲੀਵਾਲ ਜੀ ਨੇ ਗਰਦੌਰੀ ਦੇ ਹੁਕਮ ਦਿੱਤੇ ਸੀ। ਉਹਦੇ ਮੁਤਾਬਿਕ ਡੀਸੀ ਮੈਡਮ ਦੇ ਹਦਾਇਤਾਂ ਦੇ ਅਨੁਸਾਰ ਗਰਦੌਰੀ ਕਰਨ ਤੋਂ ਉਪਰੰਤ ਇਹ ਵੇਖਿਆ ਗਿਆ ਕਿ ਜਿੱਥੇ ਕਣਕ ਦਾ ਨੁਕਸਾਨ ਹੋਇਆ, ਉੱਥੇ ਦੇ ਨਾਲ ਦੇ ਨਾਲ ਜਿਹੜਾ ਜਾਨਵਰਾਂ ਦੇ ਚਾਰੇ ਦੀ ਕ੍ਰੌਪ ਸੀ, ਉਹ ਵੀ ਡੈਮੇਜ ਹੋ ਗਈ। ਉਹ ਤੇ 100% ਡੈਮੇਜ ਹੋ ਗਈ, ਜਿਸ ਕਰਕੇ ਉਹ ਬਹੁਤ ਮੱਚ ਨੀਡਡ ਸੀ ਕਿ ਸਾਨੂੰ ਪਸ਼ੂਆਂ ਲਈ ਜਿਹੜਾ ਚਾਰੇ ਦਾ ਪ੍ਰਬੰਧ ਕੀਤਾ ਜਾਏ। ਇਸ ਸੰਬੰਧ ਵਿੱਚ ਡੀਸੀ ਆਫਿਸ ਵੱਲੋਂ ਸਾਡੀ ਡਿਊਟੀ ਲੱਗੀ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਲਗਭਗ 1200 ਕੁਇੰਟਲ ਅਚਾਰ ਦੀ ਜ਼ਰੂਰਤ ਹੈ, ਜੋ ਕਿ ਪਹਿਲੇ 5 ਦਿਨ ਲਈ ਜ਼ਰੂਰਤ ਹੈ। ਅਸੀਂ ਇਸ ਅਚਾਰੇ ਨੂੰ ਪੰਜਾਬ ਐਗਰੋ ਨੂੰ, ਸਾਈਲੇਜ ਨੂੰ ਫਾਜ਼ਿਲਕਾ ਡਿਸਟ੍ਰਿਕਟ ਤੋਂ ਟਰਾਂਸਪੋਰਟ ਕਰਾ ਕੇ ਇਹ ਕਿਸਾਨਾਂ ਨੂੰ ਅੱਜ ਵੰਡਿਆ ਗਿਆ ਹੈ। ਇਸ ਵਿੱਚ ਲਗਭਗ 1000 ਕੁਇੰਟਲ ਦਾ ਚਾਰਾ ਵੰਡਿਆ ਚੁੱਕਾ ਹੈ ਤੇ ਹੁਣ ਜਿਹੜਾ ਰਹਿੰਦਾ ਬਾਕੀ 200 ਕੁਇੰਟਲ ਹੈ, ਉਹ ਵੀ ਅਸੀਂ ਵੰਡ ਦੇਵਾਂਗੇ। ਇਹਦੇ ਵਿੱਚ ਇਹਦਾ ਡਾਟਾ ਤੁਹਾਨੂੰ ਐਨੀਮਲ ਹਸਬੈਂਡਰੀ ਵਾਲੇ ਦੇ ਦੇਣਗੇ। ਜੋ ਸਾਡੇ ਕੋਲ ਕੁਆਂਟੀਟੀ ਆ, ਕਿੰਨੇ ਕੁਇੰਟਲ ਚੱਲ ਗਿਆ, ਉਹਦੀ ਸਾਡੇ ਕੋਲ ਜਾਣਕਾਰੀ ਹੈਗੀ ਆ। ਜਿਹੜਾ ਕਿਸਾਨ ਵਾਈਜ਼ ਡਾਟਾ ਵਾ, ਉਹ ਤੁਹਾਨੂੰ ਐਨੀਮਲ ਹਸਬੈਂਡਰੀ ਵਾਲਾ। ਜਿਹੜਾ ਜ਼ਿਆਦਾ ਨੁਕਸਾਨ ਹੋਇਆ, ਚਾਰ ਪਿੰਡਾਂ ਦੇ ਵਿੱਚ ਹੋਇਆ। ਇਹ ਉਹਦਾ ਜਿਹੜੀ ਗਰਦੌਰੀ ਹੋਈ ਆ, ਉਹ ਤੁਹਾਨੂੰ ਡਿਟੇਲ ਸਾਰੀ ਐਨੀਮਲ ਹਸਬੈਂਡਰੀ ਡਿਪਾਰਟਮੈਂਟ। ਲਗਭਗ ਸਾਡੇ ਕੋਲ ਇੱਥੇ 80 ਤੋਂ 90 ਕਿਸਾਨ ਸਾਡੇ ਕੋਲ ਇੱਥੇ ਪਹੁੰਚੇ ਸੀ। ਜਿਹੜਾ ਉਹ ਕਿਸਾਨ ਇਵੇਂ ਕਰਦੇ ਆ ਕਿ ਪਰਚੀਆਂ ਜਿੱਦਾਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਨੇ ਇਹਨਾਂ ਨੂੰ ਵੰਡ ਦਿੱਤੀਆਂ ਕਿ ਜਿੰਨੇ ਜਾਨਵਰਾਂ ਦੀ ਗਿਣਤੀ ਉਹਦੇ ਮੁਤਾਬਿਕ ਕਰਕੇ, ਉਹ ਫਿਰ ਕੀ ਕਰਦੇ, ਇੱਕ ਇਕੱਠੀ ਟਰਾਲੀ ਜਾਂ ਕੋਈ ਆਪਣਾ ਟਰੈਕਟਰ ਜਾਂ ਕੁਝ ਲੈ ਕੇ ਆ ਜਾਂਦੇ ਆ, ਫਿਰ ਉਸ ਪਿੰਡ ਦੇ ਕਿਸਾਨ ਇੱਕੋ ਟਰਾਲੀ ਦੇ ਵਿੱਚ ਲੈ ਕੇ ਚਲੇ ਜਾਂਦੇ ਆ। ਲਗਭਗ 80 ਤੋਂ 90 ਕਿਸਾਨ ਇੱਥੇ ਸਾਡੇ ਕੋਲ ਆਏ। ਬੀਤੇ ਕੱਲ੍ਹ ਤੇ ਬਹੁਤ ਜ਼ਿਆਦਾ ਕਿਸਾਨ ਸੀ ਸਾਡੇ ਕੋਲ ਇੱਥੇ। ਲਗਭਗ ਸਾਡੀ ਕੱਲ 150 ਦੇ ਆਸ-ਪਾਸ ਕਿਸਾਨ ਜਿਹੜੇ ਇੱਥੇ ਸਾਡੇ ਕੋਲ ਆਏ ਸੀ। ਇਹ ਜਿਹੜਾ ਪਹਿਲਾਂ 10 ਦਿਨ ਦਾ ਹੀ ਚਾਰਾ ਮੁਹੱਈਆ ਕਰਵਾਇਆ, ਜਿਵੇਂ ਅੱਜ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਵਾ ਤੇ ਹੋਰ ਵੀ ਚਾਰਾ ਇਹ ਪ੍ਰੋਵਾਈਡ ਕਰਾਵਾਂਗੇ। ਇਹ ਅਜੇ ਅਸੀਂ ਤੇ ਕਾਸਟ ਟੂ ਕਾਸਟ ਦੇ ਰਹੇ ਹਾਂ ਜੀ। ਲਗਭਗ ਇਹਦੀ ਅਮਾਉਂਟ ਜਿਹੜੀ ਇਸ ਪਹਿਲੀ ਜਿਹੜੀ ਟਰਨ ਦੀ ਅਮਾਉਂਟ ਹੈ, 12 ਤੋਂ 13 ਲੱਖ ਰੁਪਇਆ ਖਰਚਾ ਲਗਭਗ ਆ ਚੁੱਕਾ ਹੈ ਤੇ ਜੋ ਕਿ ਹੋਰ ਵੀ ਚਾਰਾ ਆਏਗਾ। ਇਹ ਅਜੇ ਸਾਨੂੰ ਇਹਦੀਆਂ ਹਦਾਇਤਾਂ ਆਈਆਂ ਨਹੀਂ ਆ, ਪਹਿਲਾਂ ਇਹਨਾਂ ਦੀ ਡਿਸਟ੍ਰੀਬਿਊਸ਼ਨ ਹੋ ਜਾਵੇ, ਕਿਉਂਕਿ 10 ਦਿਨ ਦਾ ਚਾਰਾ ਹੈਗਾ। ਉਹਦੇ ਅਕੋਰਡਿੰਗ ਵੇਖਣਗੇ ਕਿ ਹੁਣ ਜਿਹੜੀ ਫਸਲ ਜਿਹੜੀ ਮਾਰੀ ਗਈ ਹੈ ਫਸਲ, ਉਹਦੇ 'ਚ ਕੋਈ ਚਾਰਾ ਨਿਕਲਦਾ ਜਾਂ ਕਿੱਦਾਂ, ਉਹਦੇ ਮੁਤਾਬਿਕ ਹੀ ਹੋਰ ਜੇ ਜ਼ਰੂਰਤ ਹੋਊਗੀ ਤਾਂ ਦਿੱਤਾ ਜਾਊਗਾ।